ਪਰਿਵਾਰ ਖੁਸ਼ੀਆਂ ਮਨਾ ਰਿਹਾ ਸੀ, ਉੱਥੇ ਹੀ ਥਾਣਾ ਸਦਰ ਦੇ ਅਧੀਨ ਆਉਂਦੇ ਪਿੰਡ ਝੰਡੇਰ ਵਿੱਚ 34 ਸਾਲ ਦੀ ਔਰਤ ਨੇ ਲੋਹੜੀ ਵਾਲੇ ਦਿਨ ਆਤਮ ਹੱਤਿਆ ਕਰ ਲਈ। ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ। ਮਹਿਲਾ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਤਰਨਤਾਰਨ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਮ੍ਰਿਤਕਾ ਦੇ ਪਿਤਾ ਨਿਰਮਲ ਸਿੰਘ ਦੀ ਸ਼ਿਕਾਇਤ ਤੇ ਆਰੋਪੀ ਪਤੀ ਮਨਰਾਜ ਤੇ ਉਸ ਦੀ ਭੈਣ ਪਰਮਜੀਤ ਪੰਮੋ, ਭਾਬੀ ਹਰਜਿੰਦਰ ਕੌਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਤਹਿਸੀਲ ਬਾਬਾ ਬਕਾਲਾ ਦੇ ਪਿੰਡ ਜਮਾਲਪੁਰ ਨਿਵਾਸੀ ਨਿਰਮਲ ਸਿੰਘ ਨੇ ਦੱਸਿਆ ਕਿ ਉਹ ਸਾਲਾਂ ਤੱਕ ਗੁਜਰਾਤ ਦੀ ਨਿੱਜੀ ਕੰਪਨੀ 'ਚ ਨੌਕਰੀ ਕਰਦਾ ਰਿਹਾ ਤੇ ਉਸ ਤੋਂ ਬਾਅਦ ਇਕਲੌਤੇ ਬੇਟੇ ਦੀ 15 ਸਾਲ ਪਹਿਲੇ ਮੌਤ ਹੋ ਗਈ, ਜਿਸ ਤੋਂ ਬਾਅਦ 2011 ਵਿੱਚ ਉਸਨੇ ਆਪਣੀ ਬੇਟੀ ਦਾ ਵਿਆਹ ਖਡੂਰ ਸਾਹਿਬ ਦੇ ਅਰਜਨ ਸਿੰਘ ਦੇ ਲੜਕੇ ਮਨਰਾਜ ਸਿੰਘ ਨਾਲ ਕੀਤਾ ਸੀ ਤੇ ਮਨਰਾਜ ਉਸ ਸਮੇਂ ਦੁਬਈ ਕੰਮ ਕਰਦਾ ਸੀ। ਵਿਆਹ ਤੋਂ ਬਾਅਦ ਉਹਨਾਂ ਦੇ ਦੋ ਬੱਚੇ ਵੀ ਨੇ ਤੇ ਦੁਬਈ ਬੈਠਾ ਮਨਰਾਜ ਆਪਣੀ ਪਤਨੀ ਨੂੰ ਬਿਨਾਂ ਕਿਸੇ ਗੱਲ ਤੇ ਪਰੇਸ਼ਾਨ ਕਰਦਾ ਸੀ। ਇੱਕ ਮਹੀਨਾ ਪਹਿਲੇ ਆਪਣੀ ਮਾਂ ਦੀ ਮੌਤ ਤੇ ਮਨਰਾਜ ਦੁਬਈ ਤੋਂ ਵਾਪਸ ਆਇਆ ਤੇ ਆਪਣੀ ਭੈਣ ਪਰਮਜੀਤ ਕੌਰ ਤੇ ਹਰਜਿੰਦਰ ਦੇ ਨਾਲ ਮਿਲ ਕੇ ਪਤਨੀ ਨੂੰ ਬਿਨਾਂ ਵਜ੍ਹਾ ਕੁੱਟਮਾਰ ਕਰਦਾ ਸੀ, ਜਿਸ ਤੋਂ ਤੰਗ ਆ ਕੇ ਉਸ ਦੀ ਬੇਟੀ ਨੇ ਆਤਮ ਹੱਤਿਆ ਕੀਤੀ ਹੈ।
ਇਹ ਭਾਜੀ ਮੇਰੇ ਚਾਚਾ ਜੀ ਦੀ ਬੇਟੀ ਸੀ ਕੁਲਵੀਰ ਕੌਰ, 12-13 ਸਾਲ ਹੋ ਗਏ ਸੀ, ਰਿਸ਼ਤਾ ਮੈਂ ਹੀ ਕਰਵਾਇਆ ਸੀ ਵਿਆਹ ਨੂੰ ਤੇ ਕੁਝ ਸਾਲਾਂ ਤੋਂ ਇਹਨਾਂ ਦਾ ਝਗੜਾ ਚੱਲਦਾ ਸੀ। ਇੱਦਾਂ ਥੋੜ੍ਹਾ ਥੋੜ੍ਹਾ ਕਦੀ ਮੰਨ ਜਾਂਦੇ ਸੀ, ਕਦੀ ਇੱਦਾਂ ਕੁਛ, ਕਦੀ ਰਾਜ਼ੀਨਾਮਾ ਹੋ ਗਿਆ, ਕਦੀ ਚੱਲ ਗਏ। ਤੇ ਕੱਲ੍ਹ ਅਚਾਨਚੱਕ ਹੀ ਸਾਨੂੰ 10 ਵਜੇ ਫੋਨ ਆਇਆ ਵੀ ਇਹਨੇ ਜ਼ਹਿਰੀਲੀ ਜਿਹੜੀ ਗੋਲੀ ਖਾ ਲਈ। ਕਾਰਵਾਈ ਭਾਜੀ, ਦੋ ਬੱਚੇ ਆ, ਉਹਨਾਂ ਵਾਸਤੇ ਇਨਸਾਫ ਦੀ ਮੰਗ ਕਰਦੇ ਆ ਵੀ ਆਉਣ ਵਾਲੇ ਟਾਈਮ 'ਚ ਉਹਨਾਂ ਦੀ ਕੋਈ ਪਰਵਰਿਸ਼ ਚੰਗੀ ਹੋ ਸਕੇ, ਕਾਨੂੰਨ ਇਨਸਾਫ ਦੇਵੇ। ਕੋਈ ਵੀ ਇਹਨਾਂ ਦਾ ਪਿੱਛੇ ਹੈ ਨਹੀਂ ਆ, ਸਿਰਫ ਮਾਂ ਨਾਨਾ ਨਾਨੀ ਆ, ਉਹ ਵੀ ਬਹੁਤ ਬਿਮਾਰ ਵਾ, ਅਟੈਕ ਹੋ ਚੁੱਕੀ ਉਹਨਾਂ ਨੂੰ ਕਾਫੀ ਜ਼ਿਆਦਾ, ਬੁੱਲਾ ਪਿਆ ਹੋਇਆ ਵਾ ਨਾਨੀ ਨੂੰ ਵੀ, ਤੁਰਨ ਫਿਰਨ ਤੋਂ ਵੀ ਬਹੁਤਾ ਸਮਰੱਥ ਵਾ।
ਕਾਰਨ ਕੀ ਲੜਾਈ ਕਿਸ ਤਰ੍ਹਾਂ ਰਹੀ ਹੈ?
ਦੇਖੋ ਜੀ, ਇਹ ਇਹਨਾਂ ਦਾ ਘਰੇਲੂ ਕਹਿ ਸਕਦੇ ਕਲੇਸ਼ ਚੱਲਦਾ ਕਦੋਂ ਦਾ, ਕਦੀ ਲੜ ਪੈਂਦੇ, ਦੱਸਦੇ ਨਹੀਂ ਪਰਸਨਲ ਕੋਈ ਗੱਲ, ਨਿੱਕੀ ਮੋਟੀ ਗੱਲ ਤੇ ਵੀ। ਪ੍ਰਾਹੁਣਾ ਗੁੱਡੀ ਦਾ ਕਹਿਣਾ ਇਹ ਵੀ ਇਹ ਡਰਿੰਕ ਕਰਕੇ ਜਿਹੜਾ ਮੈਨੂੰ ਤੰਗ ਪਰੇਸ਼ਾਨ ਕਰਦਾ ਸੀ।
ਕੀ ਨਾਂ ਕੁੜੀ ਦੇ ਮਰਨ ਵਾਲੀ ਦਾ?
ਕੁਲਵੀਰ ਕੌਰ।
ਇਹ ਕਿੱਥੇ ਵਿਆਹੀ?
ਇਹ ਝੰਡੇਰ ਪਿੰਡ ਹੈ ਜੀ, ਆ ਤਰਨਤਾਰਨ ਦੇ ਨਾਲ।
ਉਹਨੇ ਬੰਦੇ ਨੇ ਭਾਜੀ ਇੰਨਾ ਕੁ ਤੰਗ ਕੀਤਾ ਸਾਡੀ ਭੈਣ ਨੂੰ, ਅੱਕ ਕੇ ਉਹਨੇ ਕਦਮ ਚੁੱਕਿਆ ਇਹ ਵਾਲਾ ਜੀ। ਠੀਕ ਹੈ, ਮਰਨ ਨੂੰ ਕਿਸੇ ਦਾ ਦਿਲ ਨਹੀਂ ਕਰਦਾ। ਉਹ ਬਹੁਤ ਜ਼ਿਆਦਾ ਅੱਕ ਗਈ ਸੀ। ਮੇਰੇ ਹਿਸਾਬ ਨਾਲ 7 ਕਿ 8 ਸਾਲ ਹੋ ਗਏ ਨਾ ਝਗੜਾ ਚੱਲਦੇ ਨੂੰ। ਕੁੜੀ ਅਸੀਂ ਭੈਣ ਲੈ ਆਉਂਦੇ ਸੀ, 2 ਸਾਲ ਸਾਡੇ ਕੋਲ ਰਹਿੰਦੀ ਸੀ, ਚਾਚਾ ਜੀ ਨੇ ਸਾਰਾ ਖਰਚਾ ਕਰਦੇ ਸੀ ਨਿਆਣਿਆਂ ਦਾ। ਉਹ ਫੇਰ ਆਉਂਦਾ ਸੀ, ਫੇਰ ਮਨਾ ਕੇ ਆਪਣੇ ਭੈਣ ਭਰਾ ਲੈ ਜਾਂਦਾ ਸੀ। ਬੜਾ ਝਗੜਾ ਹੋਇਆ ਇਹਨਾਂ ਦਾ, ਪਰ
ਝਗੜਾ ਕਿਸ ਗੱਲ ਤੋਂ?
ਝਗੜਾ ਜੀ ਉਹ ਪੈਸਾ ਧੇਲਾ ਮੰਗਦਾ ਸੀ ਜੀ, ਪੀ ਖਾ ਕੇ ਕੁੱਟਦਾ ਸਾਡੀ ਭੈਣ ਨੂੰ। ਠੀਕ ਹੈ ਜੀ। ਝਗੜਾ ਨਾਲ ਕੱਲ੍ਹ ਸੂਟ ਮੰਗਿਆ ਉਹਨੇ, ਕਹਿੰਦਾ ਸੂਟ ਤੇਰੇ ਅੱਗੇ ਕੱਪੜ ਘੱਟ ਵਾ, ਸੂਟ ਨਹੀਂ, ਸੂਟ ਤੋਂ ਲੜਾਈ ਹੋਈ ਆ। ਠੀਕ ਹੈ ਜੀ।
ਤੇ ਦੀ ਮੰਗ ਨਹੀਂ ਕਰਦਾ ਸੀ?
ਮੈਂ ਦਾਜ ਦੀ ਮੰਗ ਕਰਦਾ ਸੀ।
ਕੀ ਨਾਮ ਸੀ ਉਹਨਾਂ ਕੁੜੀ ਦਾ?
ਤੇ ਕੁਲਬੀਰ ਕੌਰ ਜੀ।
ਜਿਹੜਾ ਤੁਹਾਡਾ ਭਾਈ ਆ, ਉਹਦਾ ਕੀ ਨਾਮ?
ਉਹਦਾ ਨਾਮ ਮਨਤਾਜ ਸਿੰਘ ਹੈ ਜੀ।
ਪੁਲਿਸ ਨੇ ਕਾਰਵਾਈ ਕੀਤੀ?
ਪੁਲਿਸ ਨੂੰ ਕਾਰਵਾਈ ਕੱਲ੍ਹ ਲੈ ਗਏ ਆ ਜੀ, ਰਿਪੋਰਟ ਦੇ ਦਿੱਤੀ ਆ। ਤੇ ਬਾਕੀ ਅਸੀਂ ਤਾਂ ਇਹੋ ਕਰਦੇ ਹਾਂ, ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਸਾਡੀ ਭੈਣ ਨੂੰ ਇਨਸਾਫ ਦਿੱਤਾ ਜਾਵੇ। ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਨਾ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਹਾਂਜੀ।